ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਤੇ ਸੀਨੀਅਰ ਕਾਂਗਰਸੀ ਆਗੂ ਦਿਨੇਸ਼ ਬੱਸੀ ਨੇ ਅੱਜ ਜੋੜਾ ਫਾਟਕ ਰੇਲਵੇ ਅੰਡਰਪਾਸ ਬ੍ਰਿਜ ਵਿੱਚ ਸਫਾਈ ਅਭਿਆਨ ਚਲਾ ਕੇ ਪ੍ਰਸ਼ਾਸਨ ਦੀ ਲਾਪਰਵਾਹੀ ਨੂੰ ਸਿੱਧੇ ਕਟਘਰੇ ਵਿੱਚ ਖੜ੍ਹਾ ਕਰ ਦਿੱਤਾ। ਇਹ ਮੁਹਿੰਮ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਮਹਾਪਰਿਆਵਰਨ ਦਿਵਸ ਨੂੰ ਸਮਰਪਿਤ ਸੀ। ਇਹ ਉਹ ਅੰਡਰਪਾਸ ਹੈ ਜਿਸ ਨੂੰ ਬੱਸੀ ਨੇ ਆਪਣੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਾਲ ਵਿੱਚ ਪਾਸ ਕਰਵਾਇਆ ਸੀ। ਇਲਾਕੇ ਦੀ ਪਿਛਲੇ ਕਈ ਮਹੀਨਿਆਂ ਤੋਂ ਐਸੀ ਹਾਲਤ ਦੇਖ ਕੇ ਉਹ ਡੂੰਘੇ ਤੌਰ ਤੇ ਦੁਖੀ ਸਨ। ਉਹਨਾਂ ਨੇ ਦੱਸਿਆ ਕਿ ਇਸ ਅੰਡਰਪਾਸ ਦੀ ਐਸੀ ਗੰਦਗੀ ਬਾਰੇ ਉਹਨਾਂ ਨੇ ਕਈ ਵਾਰ ਪ੍ਰਸ਼ਾਸਨ ਨੂੰ ਸੂਚਿਤ ਵੀ ਕੀਤਾ, ਪਰ ਉਹਨਾਂ ਨੇ ਅਪੀਲ ਵੀ ਕੀਤੀ, ਪਰ ਇੱਥੇ ਨਾ ਤਾਂ ਸਫਾਈ ਕੀਤੀ ਗਈ ਅਤੇ ਨਾ ਹੀ ਸੈਨੀਟਾਈਜੇਸ਼ਨ, ਪਰ ਇਸੇ ਵੱਲ ਕਿਸੇ ਦਾ ਧਿਆਨ ਨਹੀਂ ਗਿਆ। ਬੱਸੀ ਨੇ ਕਿਹਾ, ਜਦੋਂ ਮੈਂ ਖੁਦ ਇੱਥੇ ਆ ਕੇ ਸਫਾਈ ਮੁਹਿੰਮ ਸ਼ੁਰੂ ਕਰ ਦਿੱਤਾ ਤਾਂ ਉਦੋਂ ਹੀ ਪ੍ਰਸ਼ਾਸਨ ਦੀ ਕੁੰਭਕਰਣੀ ਨੀਂਦ ਖੁੱਲ੍ਹ ਗਈ। ਰਾਤੋਂ ਰਾਤ ਸਫਾਈ ਸ਼ੁਰੂ ਕਰਵਾ ਦਿੱਤੀ ਗਈ, ਟਰਾਲੀਆਂ ਲਗਾ ਦਿੱਤੀਆਂ ਗਈਆਂ। ਜੇ ਇਹ ਕੰਮ ਪਹਿਲਾਂ ਹੋ ਗਿਆ ਹੁੰਦਾ ਤਾਂ ਸਾਨੂੰ ਖੁਦ ਇੱਥੇ ਆ ਕੇ ਝਾੜੂ ਨਹੀਂ ਲਾਉਣਾ ਪੈਂਦਾ। ਉਹਨਾਂ ਨੇ ਅੱਗੇ ਕਿਹਾ ਕਿ ਲੋਕਾਂ ਨੂੰ ਵਾਅਦੇ ਨਹੀਂ, ਕੰਮ ਚਾਹੀਦਾ ਹੈ। ਮੈਂ ਪਿਛਲੇ 15 ਸਾਲਾਂ ਤੋਂ ਇਸ ਇਲਾਕੇ ਵਿੱਚ ਕੰਮ ਕਰ ਰਿਹਾ ਹਾਂ ਅਤੇ ਅੱਗੇ ਵੀ ਕਈ ਲੋਕਾਂ ਲਈ ਹਮੇਸ਼ਾ ਖੜ੍ਹਾ ਰਵਾਂਗਾ। ਅਭਿਆਨ ਦੌਰਾਨ ਸੰਤ ਬਾਬਾ ਭੂਰੀ ਵਾਲੇ ਸੰਸਥਾ ਦੇ ਸਹਿਯੋਗ ਨਾਲ ਪੌਦਾ ਰੋਪਣ ਵੀ ਕੀਤਾ ਗਿਆ। ਸਫਾਈ ਮੁਹਿੰਮ ਵਿੱਚ ਉਹਨਾਂ ਦੇ ਪੁੱਤਰ ਵੰਸ਼ ਬੱਸੀ, ਕਾਉਂਸਲਰ ਛਿੰਦਰ ਬਿਰਲਾ, ਪਵਨ ਰਾਣਾ, ਬਲਦੇਵ ਸਿੰਘ ਬਿੱਲਾ, ਪੰਕਜ ਚੌਹਾਨ, ਸਾਗਰ ਬਬਲੂ, ਸੰਦੀਪ ਸ਼ਾਹ ਅਤੇ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ 1964 ਦੇ ਮੈਂਬਰ ਬਿੱਲੂ ਸਮੇਤ ਕਈ ਸੰਸਥਾਵਾਂ ਨੇ ਹਿੱਸਾ ਲਿਆ। ਬੱਸੀ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਦਿਖਾਵੇ ਲਈ ਕਾਰਵਾਈ ਨਹੀਂ, ਸਗੋਂ ਰੋਜ਼ਾਨਾ ਸਫਾਈ ਤੇ ਢੰਗ ਨਾਲ ਮੇਨਟੇਨੈਂਸ ਯਕੀਨੀ ਕਰਨੀ ਚਾਹੀਦੀ ਹੈ ਤੇ ਜੇ ਰੋਜ਼ ਸਫਾਈ ਹੋਵੇ ਤਾਂ ਲੋਕਾਂ ਨੂੰ ਤਕਲੀਫ ਨਹੀਂ ਆਉਂਦੀ ਅਤੇ ਨਾ ਹੀ ਨੇਤਾਵਾਂ ਨੂੰ ਆਵਾਜ਼ ਉਠਾਣੀ ਪੈਂਦੀ। ਉਹਨਾਂ ਨੇ ਕਿਹਾ ਕਿ ਜੇ ਚੇਤਾਵਨੀ ਤੋਂ ਬਾਅਦ ਪ੍ਰਸ਼ਾਸਨ ਸਫਾਈ ਕਰ ਸਕਦਾ ਹੈ ਤਾਂ ਪਹਿਲਾਂ ਕਿਉਂ ਨਹੀਂ? ਇਸ ਲਈ ਸਮੇਂ ਰਹਿੰਦਿਆਂ ਪ੍ਰਸ਼ਾਸਨ ਨੂੰ ਜਾਗਦਾ ਰਹਿਣਾ ਚਾਹੀਦਾ ਹੈ ਅਤੇ ਇਲਾਕੇ ਦੀ ਸਫਾਈ ਦਾ ਪੱਕਾ ਧਿਆਨ ਰੱਖਣਾ ਚਾਹੀਦਾ ਹੈ। ਅੰਤ ਵਿੱਚ ਉਹਨਾਂ ਨੇ ਸੰਤ ਬਾਬਾ ਭੂਰੀ ਵਾਲਿਆਂ ਦਾ ਵਿਸ਼ੇਸ਼ ਧੰਨਵਾਦ ਕੀਤਾ, ਜਿਨ੍ਹਾਂ ਨੇ ਇੱਥੇ ਆ ਕੇ ਸਫਾਈ ਤੇ ਪੌਦਾ ਰੋਪਣ ਵਿੱਚ ਪੂਰਾ ਸਹਿਯੋਗ ਦਿੱਤਾ।
ਕਿੰਨੇ ਚਿਰ ਤੋਂ ਸਮੱਸਿਆ ਹੈ?
ਸਮੱਸਿਆ ਜਦੋਂ ਦਾ ਸ਼ੁਰੂ ਤੋਂ ਹੀ ਹੈ, ਸ਼ੁਰੂ ਤੋਂ ਹੀ ਹੈ। ਸ਼੍ਰੀ ਰਾਮ ਨੂੰ ਜਾਈਦਾ, ਵਿਚਾਰਾ ਫੋਨ ਕਰਦਾ ਤੇ ਉਦਣ ਆ ਜਾਂਦਾ, ਨਹੀਂ ਤਾਂ ਆਉਂਦਾ ਹੀ ਨਹੀਂ।
ਕੂੜਾ ਉਹ ਵੀ ਲਿਆ ਕੇ ਇੱਥੇ ਸੁੱਟੀ ਜਾਂਦੇ ਆ।
ਨਹੀਂ, ਨਹੀਂ, ਉਹ ਨਹੀਂ ਲਿਆ ਕੇ ਸੁੱਟਦੇ। ਸਾਨੂੰ ਨਹੀਂ ਪਤਾ ਉਹ ਇੱਥੇ ਸੁੱਟਦੇ, ਕਿੱਥੇ ਸੁੱਟਦੇ। ਜਨਾਨੀਆਂ ਰਾਤ ਨੂੰ ਜ਼ਰੂਰ ਸੁੱਟਦੀਆਂ। ਕੀ ਕਰੀਏ ਫਿਰ, ਜਨਾਨੀਆਂ ਕੀ ਕਰਨ? ਅਸੀਂ ਤਾਂ ਦਿਨੇ ਦੁਪਹਿਰੀ ਸੁੱਟਨੇ ਆ। ਅੱਜ ਹੁਣ ਅਸੀਂ ਏਕਾ ਕੀਤਾ, ਕੱਲ੍ਹ ਤੋਂ ਕੂੜਾ ਅਸੀਂ ਦਿਨੇ ਦੁਪਹਿਰੀ ਸੁੱਟਣਾ, ਜਿਹਦੇ ਜਿਹਦੇ ਤੇ ਮਰਜ਼ੀ ਜੁਰਮਾਨਾ ਕਰ ਲਓ। ਹਾਂ, ਦਿਨੇ ਦੁਪਹਿਰੀ ਕਰਨਾ।
ਸਾਹਿਬ ਅੰਬੇਦਕਰ ਜੀ ਦਾ ਨਵ ਨਿਰਮਾਣ ਦਿਵਸ ਸੀ। ਅਸੀਂ ਸਾਰੀ ਟੀਮ ਨੇ ਫੈਸਲਾ ਕੀਤਾ ਕਿ ਜੋੜਾ ਫਾਟਕ ਮੈਂ ਆਪਣੇ ਹੱਥੀਂ, ਜਦੋਂ ਮੈਂ ਦਾਸ ਚੇਅਰਮੈਨ ਸੀ, ਉਦੋਂ ਇਸ ਦਾ ਮੂਰਤ ਕੀਤਾ, ਇਹਨੂੰ ਪੂਰਾ ਕਰਾਇਆ, ਇਲਾਕੇ ਦੇ ਲੋਕਾਂ ਨੂੰ ਸੁਵਿਧਾ ਦਿੱਤੀ ਕਿ ਲੋਕ 50,000 ਲੋਕ ਰੋਜ਼ ਇੱਥੋਂ ਆਉਂਦੇ ਜਾਂਦੇ ਸੀ। 182 ਟ੍ਰੇਨਾਂ ਗੁਜ਼ਰਦੀਆਂ ਸੀ ਉਸ ਸਮੇਂ ਤੇ, ਜਦੋਂ ਮੈਂ ਉਹਦੇ ਬਾਰੇ ਸਾਰਾ ਲਿੱਤਾ ਸੀ, 182 ਟ੍ਰੇਨਾਂ ਨਿਕਲਦੀਆਂ ਸੀ। ਉਹ 182 ਟ੍ਰੇਨਾਂ ਦੇ 4-4 ਘੰਟੇ ਜਾਮ ਰਹਿੰਦਾ ਸੀ, ਲੋਕ ਪਰੇਸ਼ਾਨ ਰਹਿੰਦੇ ਸੀ। ਅੱਜ ਕੀ ਹਾਲਾਤ ਹੋ ਗਏ ਇਸ ਇਲਾਕੇ ਦੇ, ਲੋਕ ਗੰਦ ਦੇ ਢੇਰ ਲੱਗੇ ਸੀ। ਮੈਂ ਤੁਹਾਨੂੰ ਦਿਖਾਣਾ, ਮੈਂ ਫੋਟੋਆਂ ਖਿੱਚੀਆਂ ਸੀ, ਲੇਕਿਨ ਪ੍ਰਸ਼ਾਸਨ ਨੂੰ ਜਗਾਉਣ ਦੀ ਲੋੜ ਸੀ। ਇਹ ਅੱਜ ਕੂੜੇ ਦੇ ਢੇਰ ਲੱਗੇ। ਦੇਖੋ, ਇਹ ਕੱਲ੍ਹ ਜਗਾਈਆਂ, ਇਹ ਕੱਲ੍ਹ ਤੋਂ ਜੇਸੀਬੀਆਂ ਲਾ ਕੇ ਕੂੜੇ ਦੇ ਢੇਰ ਚੁੱਕੇ ਜਾ ਰਹੇ ਨੇ, ਸਾਰਾ ਕੁਝ ਕੀਤਾ ਜਾ ਰਿਹਾ, ਲੇਕਿਨ ਫੇਰ ਵੀ ਨਹੀਂ ਸਫਾਈ ਹੋਈ। ਦੇਖੋ ਹਾਲਾਤ, ਉਹ ਲੋਕ ਚਿੱਲਾ ਰਹੇ ਨੇ, ਉਹ ਸਾਰੇ ਪਰਿਵਾਰ ਖੜ੍ਹੇ ਨੇ, ਮੇਰੇ ਆਪਣੇ ਪਰਿਵਾਰ ਨੇ, ਉੱਥੇ ਗੰਦਗੀ ਦੇ ਢੇਰ, ਕੋਈ ਸਫਾਈ ਸੇਵਕ ਹੀ ਨਹੀਂ ਹੈਗਾ। ਮੈਂ ਕਾਰਪੋਰੇਸ਼ਨ 'ਚ ਫੋਨ ਕੀਤਾ, ਮੈਂ ਕਿਹਾ ਜੀ ਇੱਥੇ ਬਿਨ ਲਗਾ ਦਿੱਤਾ ਜਾਵੇ ਤਾਂ ਕਿ ਲੋਕ ਇੱਕ ਬਿਨ ਦੇ ਵਿੱਚ, ਕਹਿੰਦੇ ਜੀ ਇਹ ਬਿਨਲੈਸ ਸਿਟੀ ਹੋ ਗਿਆ, ਐਨਜੀਟੀ ਨੇ ਇਹਨੂੰ ਬਿਨਲੈਸ ਸਿਟੀ ਕਰਤਾ, ਇਹ ਬਿਨਲੈਸ ਸਿਟੀ ਕਰਤਾ। ਮੈਂ ਕਹਿੰਦਾ ਕਿ ਬਿਨਲੈਸ ਸਿਟੀ ਕਰਤਾ, ਤੁਸੀਂ ਘਰੋਂ ਘਰੋਂ ਕਲੈਕਟ ਕਰੋ ਤੇ ਲੋਕ ਕੂੜਾ ਨਾ ਸਿੱਟਣ। ਲੋਕਾਂ ਨੂੰ ਵੀ ਜਾਗਰੂਕ ਕਰਨ ਦੀ ਲੋੜ ਹੈ। ਅੱਜ ਬੱਸੀ ਨੇ ਆਣਾ ਸੀ ਤੇ ਕੂੜਾ ਸਫਾਈ ਹੋਣੀ ਸ਼ੁਰੂ ਹੋ ਗਈ, ਪਾਣੀ ਦੇ ਵਿਛਾਵ। ਅਸੀਂ ਆਪਣੀ ਟੀਮ ਲੈ ਕੇ ਆਏ ਹਾਂ। ਮੈਂ ਇਸ ਸਰਕਾਰ ਨੂੰ ਸੁੱਤੀ ਨੂੰ ਜਗਾਨਾ, ਮੇਅਰ ਸਾਹਿਬ ਦੀ ਵਾਰਡ ਆ, ਇਹ ਕੌਂਸਲਰ ਆਮ ਆਦਮੀ ਪਾਰਟੀ ਦਾ ਹੈ, ਉਧਰ ਆਮ ਆਦਮੀ ਪਾਰਟੀ ਦੇ ਕੌਂਸਲਰ, ਇਹਨਾਂ ਨੂੰ ਜਗਾਉਣ ਦੀ ਲੋੜ ਹੈ। ਮੈਂ ਜਗਾਉਣ ਆਇਆ ਕਿ ਵੀਰੋ, ਤੁਹਾਨੂੰ ਲੋਕਾਂ ਨੇ ਸੇਵਾ ਦਿੱਤੀ ਹੈ, ਇਸ ਇਲਾਕੇ ਦੀ ਸਫਾਈ ਵੱਲ ਧਿਆਨ ਦਈਏ। ਅੱਜ ਕੂੜੇ ਗਲੀ ਗਲੀ 'ਚ ਢੇਰ ਲੱਗਿਆ, ਮੈਂ ਚੁੱਪ ਨਹੀਂ ਬੈਠੂੰਗਾ। ਅੱਜ ਮੈਂ ਇੱਥੇ ਲੱਗਾ, ਇਹ ਇੱਥੇ ਸਾਫ਼ ਕਰਨਗੇ, ਕੱਲ੍ਹ ਨੂੰ ਮੈਂ ਦੂਜੇ, ਹਰ ਹਫ਼ਤੇ ਕਿਤੇ ਨਾ ਕਿਤੇ ਮੁਹੱਲੇ ਜਾ ਕੇ ਇਹਨਾਂ ਨੂੰ ਜਗਾਇਆ ਕਰਾਂਗਾ ਇਲਾਕੇ ਨੂੰ।
ਲਗਾਤਾਰ ਹੀ ਸੋਸ਼ਲ ਮੀਡੀਆ ਤੇ ਕੂੜੇ ਦੀ ਵੀਡੀਓ ਵਾਇਰਲ ਹੁੰਦੀ ਹੈ ਅੰਮ੍ਰਿਤਸਰ ਦੀਆਂ, ਪਰ ਕਾਰਪੋਰੇਸ਼ਨ ਚੁੱਪੀ ਧਾਰੀ ਬੈਠਾ ਹੈ, ਕੀ ਕਾਰਨ?
ਦੇਖੋ, ਇਹਨਾਂ ਦੀ ਆਪਸੀ ਲੜਾਈ ਨਹੀਂ ਮੁੱਕ ਰਹੀ, ਸੀਨੀਅਰ ਡਿਪਟੀ ਮੇਅਰ ਤੇ ਮੇਅਰ ਦੀ ਲੜਾਈ ਨਹੀਂ ਮੁੱਕ ਰਹੀ। ਜੇ ਕੋਈ ਮੇਅਰ ਦੇ ਖਿਲਾਫ ਚੱਲਦਾ ਤੇ ਸੀਨੀਅਰ ਡਿਪਟੀ ਮੇਅਰ ਰਾਤੀ 12-12 ਵਜੇ ਕੂੜਾ ਚੁਕਾਉਣ ਚੱਲ ਜਾਂਦੇ। ਉਹ ਯਾਰ, ਲੋਕਾਂ ਨੇ ਤੁਹਾਨੂੰ ਕੁਰਸੀਆਂ ਤੇ ਬਿਠਾਇਆ, ਬਿਨਾਂ ਪੱਖਪਾਤ ਤੇ ਇਲਾਕੇ ਨੇ ਗੁਰੂ ਨਗਰੀ ਦੇ ਵਿੱਚ ਤੁਸੀਂ ਸਾਫ਼ ਸਫਾਈ ਦਾ ਧਿਆਨ ਕਰੋ। ਇਹ ਇਲਾਕਾ ਬਹੁਤ ਜ਼ਰੂਰੀ ਹੈ, ਸਾਫ਼ ਸਫਾਈ ਬੜੀ ਜ਼ਰੂਰੀ। ਮੇਰੇ ਨਾਲ ਚੱਲਣ ਇੰਦੌਰ, ਦਿਖਾਨਾ ਸਾਫ਼ ਸਫਾਈ। ਹਰ ਕਿੰਨੇ ਸਾਲਾਂ ਤੋਂ ਹਰ ਸਾਲ ਸਫਾਈ ਦੇ ਮਸਲੇ 'ਚ ਫਸਟ ਆ ਰਿਹਾ। ਇਹ ਲੋਕ ਇਸ ਤਰ੍ਹਾਂ ਨਹੀਂ ਮੰਨਣਗੇ। ਹੁਣ ਅਸੀਂ ਇਹਨਾਂ ਨੂੰ 4 ਸਾਲ ਦਾ ਸਮਾਂ ਦਿੱਤਾ ਕਿ 4 ਸਾਲ ਆਓ, ਕਰੋ ਤੁਸੀਂ ਗੁਰੂ ਨਗਰੀ ਲਈ, ਲੇਕਿਨ ਇਹ ਕੁਝ ਨਹੀਂ ਕਰ ਪਾਏ।
ਪਰ ਵਿਰੋਧੀ ਪਾਰਟੀਆਂ ਨੂੰ ਲਗਾਤਾਰ ਘੇਰਦੇ ਹੋਏ ਨਜ਼ਰ ਆਉਂਦੇ, ਕਹਿੰਦੇ ਕਿ ਕੰਟਰੈਕਟ ਐਡਾ ਤਗੜਾ ਕੀਤਾ ਸੀਗਾ ਜਿਹਨੂੰ ਆਪਾਂ ਤੋੜ ਨਹੀਂ ਸਕਦੇ ਤੇ ਇਸ ਕਰਕੇ ਕੂੜੇ ਦੀ ਸਮੱਸਿਆ ਆ ਰਹੀ।
ਕਿਉਂ ਨਹੀਂ ਇਹਨਾਂ ਨੇ ਹੁਣੇ ਕੂੜੇ ਦੀ ਸਮੱਸਿਆ ਵਾਸਤੇ ਕੀਤਾ, ਕੰਟਰੈਕਟ ਕੀਤਾ, ਉਹ ਵੀ ਨਹੀਂ ਸਿਰੇ ਚੜ੍ਹ ਰਿਹਾ। ਜਿਹਦੀ ਇੱਕ ਕੈਪੇਬਿਲਿਟੀ ਨਹੀਂ ਹੈਗੀ ਜਿਸ ਕੰਪਨੀ ਦੀ, ਉਹਨੂੰ ਟੈਂਡਰ ਦੋਗੇ ਤੇ ਉਹ ਕਿੱਥੋਂ ਚੁੱਕੇਗਾ? ਅੱਜ ਕੂੜਿਆਂ ਦੇ ਢੇਰ ਲੱਗੇ ਆ ਯਾਰ, ਉਹਨਾਂ ਨੂੰ ਪੈਸੇ ਦਿਓ। ਅੱਜ ਮੈਂ ਵਾਂ, ਤੁਸੀਂ ਅਜੇ ਪੇਟ ਭਰ ਕੇ ਰੋਟੀ ਨਹੀਂ ਮਿਲੇਗੀ, ਖਾਣਾ ਨਹੀਂ ਮਿਲੇਗਾ ਤੇ ਅਸੀਂ ਕਿਸ ਤਰ੍ਹਾਂ ਚੱਲਾਂਗੇ?
ਦੱਸਿਆ ਤਾਂ ਪੈਸੇ ਲੈਣ ਲਈ ਤਾਂ ਹਰ ਮਹੀਨੇ ਆ ਜਾਂਦੇ ਨੇ, ਪਰ ਸਾਫ਼ ਸਫਾਈ ਦਾ ਧਿਆਨ ਨਹੀਂ ਰਹਿੰਦਾ। ਜੇ ਟਰਾਲੀਆਂ ਲੱਦ ਲੱਦ ਲੈ ਕੇ ਵੀ ਜਾਂਦੇ ਨੇ, ਤਾਂ ਅੱਧਾ ਜਿਹੜਾ ਕਚਰਾ ਬਾਹਰ ਸੁੱਟ ਕੇ ਜਾਂਦੇ ਨੇ।
ਯਾਰ, ਟਰਾਲੀਆਂ ਇੱਥੋਂ ਚੁੱਕਦੀਆਂ, ਅਗਲੇ ਮੋੜ ਤੇ ਸੁੱਟ ਦਿੰਦੀਆਂ, ਕੂੜਾ ਤੇ ਉੱਥੇ ਪਿਆ ਰਹਿ ਜਾਂਦਾ। ਇਹਦੇ ਵਾਸਤੇ ਸਰਕਾਰ ਨੂੰ ਉੱਚ ਕਦਮ ਉਠਾਉਣੇ ਚਾਹੀਦੇ ਆ ਔਰ ਸਰਕਾਰ ਸਿਰਫ ਤੇ ਸਿਰਫ ਝੂਠੀ ਸ਼ੋਹਰਤ, ਔਰ ਝੂਠੇ ਦਾਅਵੇ ਕਰ ਰਹੀ ਹੈ। ਲਾਲ ਬੱਤੀਆਂ ਦੀਆਂ ਗੱਡੀਆਂ 'ਚ ਅੱਗੇ ਪਿੱਛੇ ਘੁੰਮ ਰਹੇ ਨੇ, ਕੋਈ ਕੰਮ ਨਹੀਂ ਕਰ ਰਹੇ। ਔਰ ਮੇਅਰ ਸਾਹਿਬ ਮੇਰੇ ਭਰਾ ਨੇ, ਸਾਡੀ ਪਾਰਟੀ ਚੋਂ ਗਏ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਆਪਣੇ ਇਸ ਇਲਾਕੇ ਦੀ ਤੇ ਪਹਿਲ ਦੇ ਆਧਾਰ ਤੇ। ਅੱਜ ਸੋਨੀ ਸਾਹਿਬ ਨੂੰ ਕਿਉਂ ਲੋਕ ਯਾਦ ਕਰਦੇ ਸੀ? ਕਿਉਂ ਕਰਦੇ ਨੇ? ਕਿਉਂਕਿ ਸੋਨੀ ਸਾਹਿਬ ਨੇ ਆਪਣੀ ਮੇਅਰ ਦੇ ਟੈਨਿਓਰ 'ਚ ਘਰ ਘਰ ਦੇ ਵਿੱਚ ਕੰਮ ਕਰਾਏ ਸੀ, ਲੋਕਾਂ ਨੂੰ ਸੁਵਿਧਾ ਦਿੱਤੀਆਂ ਸੀ। ਅੱਜ ਵੀ ਓਪੀ ਸੋਨੀ ਡਿਪਟੀ ਸੀਐਮ ਤੱਕ ਪਹੁੰਚ ਗਏ, ਲੇਕਿਨ ਓਪੀ ਸੋਨੀ ਨੂੰ ਅੱਜ ਵੀ ਮੇਅਰ ਸੋਨੀ ਦੇ ਨਾਮ ਨਾਲ ਜਾਣਦੇ ਆ। ਜੇ ਦਿਨੇਸ਼ ਬੱਸੀ ਨੇ 2.5 ਸਾਲ ਆਪਣੀ ਟੈਨਿਓਰ 'ਚ ਚੇਅਰਮੈਨੀ ਤੇ ਕੰਮ ਕੀਤਾ ਸੀ, ਤੇ ਅੱਜ ਲੋਕ ਯਾਦ ਕਰਦੇ ਕਿ ਚੇਅਰਮੈਨ ਕੋਈ ਕੰਮ ਕਰਦੇ।
ਪਿਛਲੇ ਦਿਨੀਂ ਭਗਵੰਤ ਮਾਨ ਸਰਕਾਰ ਨੇ ਕਿਹਾ ਕਿ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਏ।
ਹਾਂ, ਵਧੀਆ ਕਦਮ ਹੈ, ਪਵਿੱਤਰ ਸ਼ਹਿਰ ਦਾ ਦਰਜਾ ਦਿਓ। ਉਸ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਗੁਰੂ ਮਹਾਰਾਜ ਨੇ ਕੀ ਕਿਹਾ, ਬਾਬਾ ਸਾਹਿਬ ਅੰਬੇਦਕਰ ਜੀ ਨੇ ਕੀ ਕਿਹਾ? ਸਭ ਤੋਂ ਜ਼ਰੂਰੀ ਔਰ ਸੰਵਿਧਾਨ 'ਚ ਲਿਖਿਆ ਕਿ ਸਫਾਈ ਜ਼ਰੂਰੀ ਹੈ। ਜੇ ਸਫਾਈ ਤਾਂ ਬਹੁਤ ਜ਼ਰੂਰੀ ਹੈ, ਆਪਾਂ ਇਸ ਗੁਰੂ ਨਗਰੀ ਨੂੰ ਸਾਫ਼ ਸੁਥਰਾ ਰੱਖੀਏ। ਕਿੰਨੀ ਸ਼ਰਮ ਦੀ ਗੱਲ ਹੈ, ਬਾਹਰੋਂ ਲੋਕ ਆਏ ਵਿਦੇਸ਼ਾਂ ਤੋਂ, ਉਹ ਕੂੜਾ ਚੁੱਕ ਰਹੇ ਨੇ। ਯਾਰ, ਉਸ ਦਿਨ ਹੀ ਸਾਨੂੰ ਇਸ ਸਰਕਾਰ ਨੂੰ ਮਰ ਜਾਣਾ ਚਾਹੀਦਾ ਸੀ, ਅਸਤੀਫੇ ਦੇ ਦੇਣੇ ਚਾਹੀਦੇ ਸੀ ਕਿ ਅਸੀਂ ਨਾਕਾਮਯਾਬ ਹਾਂ। ਇਹ ਸਾਰਾ ਕੁਝ ਅਸੀਂ ਵੇਖ ਕੇ ਇਕੱਠੇ ਹੋ ਗਏ।